ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋਣਾ। ਪਹਿਲਾਂ ਤਾਂ ਆਪਣਾ ਹੇਅਰ ਸਟਾਈਲ ਦੇਖੋ। ਮੈਂ ਕਦੇ ਜ਼ਿੰਦਗੀ 'ਚ ਛੋਟੇ ਛੋਟੇ ਵਾਲ ਨਹੀਂ ਕਰਾਏ, ਪਰ ਅੱਜ ਕੱਲ ਮੇਰਾ ਮਨ ਜਿਹਾ ਕੀਤਾ, ਮੈਂ ਚੱਲ ਛੋਟੇ ਛੋਟੇ ਵਾਲ ਜੇ ਕਰਵਾ ਦੇ, ਤਾਂ ਕਰਕੇ ਮੈਂ ਕਰਵਾ ਤੇ। ਠੀਕ ਆ, ਮੈਂ ਤਾਂ ਦਾੜੀ ਦੂੜੀ ਜੀ ਵੀ, ਇਹਦਾ ਵੀ ਹੇਅਰ ਸਟਾਈਲ, ਆਹ ਆਹ ਦਾੜੀ ਦਾ ਵੀ ਸਟਾਈਲ ਜਿਹਾ ਬਦਲਦਾ ਸੀਗਾ, ਪਰ ਉਹ ਨਹੀਂ ਮੰਨਿਆ ਨਾ ਜੀ, ਉਹ ਤੇ ਸਾਰਾ ਲਾਂਭਾ ਮੇਰਾ। ਠੀਕ, ਅਗਲੀ ਵਾਰ ਚੇਂਜ ਕਰਾਂਗੇ। ਤੇ ਹੁਣ ਆਪਾਂ ਬਣਾਈ ਜਾਂਦੇ ਆ ਤੂੜੀ, ਤੇ ਤੂੜੀ ਦੀ ਟਰਾਲੀ ਤੁਹਾਨੂੰ ਮਗਰ ਦੇਖੀ ਗਈ, ਪਰ ਇਹ ਖਾਲੀ ਹੈ, ਭਰੀ ਉਹ ਭਰੀ ਉੱਧਰ ਚੱਲੀ ਜਾਂਦੀ ਹੈ ਮਸ਼ੀਨ, ਤੇ ਉਹ ਫਿਰ ਭਰ ਕੇ ਘਰੇ ਲੈ ਕੇ ਜਾਵਾਂਗੇ। ਕਈ ਟਰਾਲੀਆਂ ਦੇ ਘਰੇ ਬਾਗੀਆਂ, ਤੇ ਬਸ ਹੁਣ ਆਪਾਂ ਵੀ ਲੈ ਕੇ ਜਾਵਾਂਗੇ। ਤੇ ਉੱਧਰ ਦੇਖੋ ਮਸ਼ੀਨ ਚੱਲੀ ਜਾਂਦੀ ਹੈ ਉੱਧਰ, ਦਿਖੀ ਤੁਹਾਨੂੰ? ਦਿਖੀ ਨਹੀਂ, ਖੜ ਜਾ, ਦੂਜੇ ਕੈਮਰੇ ਨਾਲ ਦਿਖਾਉਣਾ। ਹੁਣ ਦੇਖੋ, ਦਿਸ ਗਈ ਨਾ? ਇਹ ਹੁਣ ਇੱਕ ਨਾ ਫਾਇਦਾ ਹੋ ਗਿਆ ਛੋਟੇ ਛੋਟੇ ਵਾਲਾਂ ਦਾ, ਨਜ਼ਾਰਾ ਜਿਹਾ। ਪਹਿਲਾਂ ਨਾ ਖਿੰਡੇ ਖੁੰਡੇ ਜਿਹੇ ਰਹਿੰਦੇ ਸੀ, ਗਰਮੀ ਜਿਹੀ ਵੀ ਲੱਗੀ ਜਾਂਦੀ ਰਹਿੰਦੀ, ਉਵੇਂ ਅਲਕਤ ਜਿਹੀ ਆਈ ਜਾਂਦੀ ਰਹਿੰਦੀ ਹਨਾ। ਹੁਣ ਵਧੀਆ ਬਸ, ਨਾ ਤਾਂ ਹੁਣ ਜੈਲ ਲਾਉਣ ਦੀ ਲੋੜ ਹੈ, ਨਾ ਕੋਈ ਤੇਲ ਲਾਉਣ ਦੀ ਲੋੜ ਹੈ, ਬਸ ਨਹਾਓ ਤੇ ਐ ਹੱਥ ਮਾਰੋ ਤੇ ਨਜ਼ਾਰੇ ਲਓ ਵਾਲ ਉਵੇਂ ਦੇ ਉਵੇਂ। ਪਹਿਲਾਂ ਉਵੇਂ ਇੱਥੇ ਜੈਲਾਂ ਜੂਲਾਂ ਲਾਈ ਜਾਂਦੇ, ਸਪਰੇਆਂ ਸਪਰੂਆਂ ਲਾਈ ਜਾਂਦੇ, ਉਹ ਮੱਥਾ ਮਰੀ ਜਾਂਦੇ ਰਹਿੰਦੇ। ਤੇ ਹੁਣ ਕੰਮ ਆ ਸੈੱਟ। ਤੇ ਹੁਣ ਬਸ ਆਪਣੀ ਟਰਾਲੀ ਭਰਨ ਵਾਲੀ ਹੈ, ਤੇ ਆਪਾਂ ਹੁਣ ਇੱਥੇ ਦੇਖੀ ਜਾਂਦੇ ਆਂਗੇ ਟਰੈਕਟਰ ਤੇ ਬੈਠੇ। ਪਹਿਲਾਂ ਆਪਾਂ ਲਾਇਆ ਸੀਗਾ ਤੇ ਆਸ਼ਾ ਟਰੈਕਟਰ, ਆਸ਼ਾ ਟਰੈਕਟਰ ਹੋ ਗਿਆ। ਆਸ਼ਾ ਟਰੈਕਟਰ ਦੀ ਜਿਹੜੀ ਆਹ ਕਹਿੰਦੇ ਹੁੰਦੇ ਆਪਾਂ ਵੀ ਪ੍ਰੈਸ਼ਰ ਵਾਲੀ, ਜਿੱਥੋਂ ਦੀ ਆਪਾਂ ਲਿਫਟ ਲੁਫਟ ਜੀ ਚੱਕਦੇ ਹਾਂ ਹਨਾ, ਉਹ ਪੈਪ ਜੀ ਪਾਟ ਗਈ ਸੀਗੀ ਉਹਦੀ, ਉਹਦੇ ਕਰਕੇ ਫਿਰ ਚੇਂਜ ਕਰਨਾ ਪੈ ਗਿਆ ਟਰੈਕਟਰ। ਫਿਰ ਹੁਣ ਆਪਾਂ ਸਵਰਾਜ ਟਰੈਕਟਰ ਲਿਆ। ਸਵਰਾਜ ਟਰੈਕਟਰ ਤੇ ਹੁਣ ਤਾਂ ਨਜ਼ਾਰਾ ਆਉਂਦਾ, ਤੂੜੀ ਢੋਣ ਦਾ ਟਰੈਕਟਰ ਤੇ ਨਜ਼ਾਰਾ ਤਾਂ ਇਸੇ ਦੀ ਆਉਂਦਾ, ਉਹਦਾ ਫਿਟ ਫਿਟ ਜਿਹਾ ਕਰਦਾ, ਹੌਲੀ ਹੌਲੀ ਜਿਹਾ ਜਾਂਦਾ, ਇਹ ਸ਼ੂਕਦਾ ਜਾਂਦਾ। ਠੀਕ ਹੈ, ਬਾਕੀ ਚਲੋ ਮਿਲਦੇ ਹਾਂ ਅੱਗੇ, ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੁਹਾਡੀਆਂ ਸਪੋਰਟਾਂ ਦੀਆਂ ਲੋੜ ਨੇ ਆਪਾਂ ਨੂੰ, ਸਪੋਰਟ ਕਰਿਆ ਕਰੋ ਮੁੰਡਿਓ। ਕੀ ਤਾਲੀ ਵਾਲਾ ਵੇ ਟਰਾਲੀ ਲਾਉਂਦੇ ਹੋਏ ਆ।
ਆ ਗਿਆ ਨਹੀਂ ਬਿੱਲੋ ਤੇਰਾ ਹੀ ਆ।